ਅਨੰਦਪੁਰ ਸਾਹਿਬ ਬਿਰਾਜਮਾਨ ਹੋ ਗਏ। ਔਰੰਗਜ਼ੇਬ ਬਾਦਸ਼ਾਹ ਨੇ ਨੌ ਸ਼ਰਤਾਂ ਲਾਤੀਆਂ, ਨੌ। ਸੁਣਿਓ ਕਿਹੜੀਆਂ ਸੀ। ਉਹ ਕਹਿੰਦੇ, ਕੋਈ ਹਿੰਦੂ ਘੋੜੇ ਤੇ ਨਾ ਚੜ੍ਹੇ, ਕੋਈ ਹਿੰਦੂ ਗੰਗਾ 'ਚ ਨਾ ਨਹਾਵੇ, ਕੋਈ ਹਿੰਦੂ ਤਿਲਕ ਨਾ ਲਾਵੇ, ਕੋਈ ਗੀਤਾ ਨਾ ਪੜ੍ਹੇ, ਕੋਈ ਮੰਦਰ ਨਾ ਬਣਾਵੇ, ਟੱਲੀਆਂ ਨਾ ਵਜਾਵੇ, ਕੋਈ ਹਿੰਦੂ ਮਰਜ਼ੀ ਨਾਲ ਲੜਕੀ ਨਾ ਵਿਆਹਵੇ, ਸੋਨੇ ਦੇ ਜੇਵਰ ਨਾ ਪਾਵੇ, ਕੱਢਵੀਂ ਜੁੱਤੀ ਨਾ ਪਾਵੇ, ਅਤਲਸੀ ਕੱਪੜੇ ਨਾ ਪਾਵੇ। ਇਤਾਦਿ ਇਹੋ ਜਿਹੀਆਂ ਨੌ ਸ਼ਰਤਾਂ ਦਾ ਅਹਿਦਨਾਮਾ ਲਿਖਤਾ। ਉਹਦੀ ਜਿਹੜੀ ਅਹਿਦਨਾਮੇ ਦੀ ਕਾਪੀ ਸੀ ਨਾ, ਉਹਦੇ ਪ੍ਰਚਾਰਕ ਸਾਰੇ ਵੰਡਣ ਲੱਗ ਗਏ। ਜਨਤਾ ਬੜੀ ਦੁਖੀ ਹੋ ਗਈ। ਜਦੋਂ ਰਾਜਨੀਤੀ ਗੰਧਲ ਹੋ ਜੇ, ਆਪਣਾ ਹੱਕ ਜੁਰਮਾਨੇ ਲੋਕ ਗਰੀਬਾਂ ਤੋਂ ਖੋਹਣ ਲੱਗ ਜਾਣ, ਉਦੋਂ ਫਿਰ ਕਿਸੇ ਅਵਤਾਰ ਨੂੰ ਆਉਣਾ ਪੈਂਦਾ ਹੈ। ਗੁਰਮੁਖੋ, ਅਤੀ ਅੰਤ ਸਤਾ ਤੇ ਔਰੰਗਜ਼ੇਬ ਦੇ ਜ਼ੁਲਮਾਂ ਨੇ। ਜਦੋਂ ਲੋਕ ਸਤਾਏ ਨਾ, ਔਰੰਗਜ਼ੇਬ ਨੇ ਇੱਕ ਸਭਾ ਫੇਰ ਲਾਈ, ਐ ਮੇਰੇ ਮਲਾਣਿਓ, ਅਹਿਲਕਾਰੋ, ਉਹ ਮੈਨੂੰ ਐਂ ਦੱਸੋ, ਹਿੰਦੂ ਖਤਮ ਕਿਵੇਂ ਹੋਣਗੇ? ਉਹ ਕਹਿੰਦੇ, ਬਾਦਸ਼ਾਹ ਸਾਹਿਬਾਨ, ਜਿਹੜੀ ਕੌਮ ਨੂੰ ਖਤਮ ਕਰਨਾ ਹੈ, ਉਹਦਾ ਪ੍ਰਚਾਰ ਖਤਮ ਕਰਨਾ ਪਹਿਲਾਂ ਬਹੁਤ ਜ਼ਰੂਰੀ ਹੈ। ਉਹਦੇ ਪ੍ਰਚਾਰਕ ਖਤਮ ਕਰੋ। ਸਾਡੇ ਹਿੰਦੂ ਧਰਮ ਦੇ ਦੋ ਵੱਡੇ ਪ੍ਰਚਾਰਕ ਹਿੰਦੁਸਤਾਨ 'ਚ ਸਭ ਤੋਂ ਵੱਡੇ ਸਨ, ਇੱਕ ਤਾਂ ਕਾਂਸ਼ੀ ਜੀ, ਦੂਜਾ ਕਸ਼ਮੀਰ। ਔਰੰਗਜ਼ੇਬ ਦੀ ਤਲਵਾਰ ਕਸ਼ਮੀਰ ਦੇ ਬ੍ਰਾਹਮਣਾਂ ਤੇ ਆ ਖੜਕੀ ਲਾਹੌਰ ਦੇ ਵਿੱਚ ਦੀ। ਜਦੋਂ ਕਸ਼ਮੀਰ ਦੇ ਬ੍ਰਾਹਮਣਾਂ ਤੇ ਆ ਖੜਕੀ ਨਾ, ਉਹਨਾਂ ਦਾ ਆਗੂ ਸੀ ਕਿਰਪਾ ਰਾਮ ਪੰਡਤ। ਕਿਰਪਾ ਰਾਮ ਪੰਡਤ ਨੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਸੰਸਕ੍ਰਿਤ ਵਿੱਦਿਆ ਵੀ ਯਾਨੀ ਪ੍ਰਦਾਨ ਕਰਾਈ ਸੀ। ਉਹ ਰਿਸ਼ੀ ਕੋਲੇ ਸੰਗਤ ਆ ਗਈ, 16 ਬ੍ਰਾਹਮਣ ਗਿਣਤੀ ਦੇ। ਉਹਨਾਂ ਨੇ ਬੜੀਆਂ ਟੱਲੀਆਂ ਵਜਾਈਆਂ ਮੰਦਰਾਂ 'ਚ, ਬੜੇ ਗੁੱਗਾ, ਭੈਰੋਂ, ਮੜ੍ਹੀ ਮਸਾਣੀ, ਹੋਰ ਦੇਵਤੇ ਪੂਜੇ, ਪਰ ਕਿਸੇ ਨੇ ਬਾਂਹ ਨਾ ਫੜੀ। ਉਹ ਫਿਰਦੇ ਫਿਰਦੇ ਰਾਮੇਸ਼ਵਰ ਦੇ ਮੰਦਰ ਚਲੇ ਗਏ ਤਾਮਿਲਨਾਡੂ। ਉੱਥੋਂ ਕੁਦਰਤੀ ਆਵਾਜ਼, ਉਹ ਤੁਸੀਂ ਚਲੇ ਜਾਓ, ਇਸ ਮਸਲੇ ਦਾ ਹੱਲ ਤਾਂ ਸ੍ਰੀ ਅਨੰਦਪੁਰ ਸਾਹਿਬ ਹੈ। ਉਹ ਮੰਜ਼ਲਾਂ ਮਾਰਦੇ ਸ੍ਰੀ ਅਨੰਦਪੁਰ ਸਾਹਿਬ ਆ ਗਏ। ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਪੰਡਤ ਆ ਕੇ ਦੂਰ ਤੋਂ ਰੋਣ ਲੱਗ ਗਏ। ਧਾਹਾਂ ਮਾਰ ਕੇ ਕਹਿੰਦੇ ਆ, ਗੁਰੂ ਸਤਿਗੁਰੂ, ਸਾਡਾ ਸਹਾਰਾ ਕੋਈ ਨਹੀਂ। ਮਹਾਰਾਜ, ਸਾਨੂੰ ਜ਼ਾਲਮ ਜਰਮਾਣਿਆਂ ਨੇ ਸਤਾਤਾ, ਕਿਰਪਾ ਕਰੋ। ਹੁਣ ਗੁਰੂ ਦਰਬਾਰ 'ਚ ਖੜ੍ਹੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਜਿਸ ਤਰ੍ਹਾਂ ਪੰਡਿਤ ਕੁਰਲਾ ਕੁਰਲਾ ਕੇ ਆਪਣਾ ਦੁੱਖ ਬਿਆਨ ਕਰਦੇ ਆ, ਉਸ ਵੇਲੇ ਦੇ ਸੀਨ ਨੂੰ ਮੇਵਾ ਸਿੰਘ ਤੇ ਕੁਲਦੀਪ ਸਿੰਘ ਹੋਏ ਇਉਂ ਪੇਸ਼ ਕਰਦੇ ਆ ਬਈ।
ਔਰੰਗਜ਼ੇਬ ਦੇ ਜ਼ੁਲਮ ਦੇ ਨਾਲ ਹਿੰਦੂ ਖੋ ਬੈਠੇ ਸੀ ਦੀਨ ਈਮਾਨ ਤਾਈਂ। ਤਿਲਕ ਜੰਜੂ ਦਾ ਭੈੜਾ ਅਪਮਾਨ ਹੋਇਆ, ਹੋ ਸਾਡੀ ਲਤੜਿਆ ਗਿਆ ਸੀ ਸ਼ਾਨ ਤਾਈਂ। ਨੌਵੇਂ ਗੁਰੂ ਦੇ ਸੀਸ ਨੇ ਰੋਕ ਦਿੱਤਾ ਔਰੰਗਜ਼ੇਬ ਦੇ ਜ਼ੁਲਮ ਤੂਫਾਨ ਤਾਈਂ। ਹੋ ਨੌਵੇਂ ਗੁਰੂ ਦੀ ਦੇਣ ਦਰਬਾਰ ਸਿੰਘਾ, ਕਦੇ ਭੁੱਲੂ ਨਾ ਹਿੰਦੁਸਤਾਨ ਤਾਈਂ, ਕਦੇ ਭੁੱਲੂ ਨਾ ਹਿੰਦੁਸਤਾਨ ਤਾਈਂ।
ਹੋ ਦੁਨੀਆ ਤੇ ਦੋਹੀ ਫਿਰ ਗਈ ਔਰੰਗ ਦੇ ਨਾਮ ਦੀ, ਖਾ ਕੇ ਦੇ ਕਸਮ ਚੱਕ ਲਈ ਖੜਗ ਕਤਲਾਮ ਦੀ। ਸਾਧੂ ਜਨ ਗਊ ਬ੍ਰਾਹਮਣ ਹੋ ਡੁੱਬੇ ਵਿੱਚ ਨੀਰ ਦੇ, ਸਤਿਗੁਰ ਨੂੰ ਕਰਨ ਬੇਨਤੀ ਪੰਡਿਤ ਕਸ਼ਮੀਰ ਦੇ, ਸਤਿਗੁਰ ਨੂੰ ਕਰਨ ਪੁਕਾਰਾ।
ਉਹ ਜਿਨ੍ਹਾਂ ਨੂੰ ਪੂਜੇ ਦੁਨੀਆ ਮੰਦਰ ਢਹਾਤੇ ਨੇ, ਕੀਤੇ ਨੇ ਕੈਦ ਪੁਜਾਰੀ ਕਲਮੇ ਪੜ੍ਹਾਤੇ ਨੇ, ਮੌਤ ਦੇ ਘਾਟ ਉਤਾਰੇ ਹੋ ਨਾਲ ਸ਼ਮਸ਼ੀਰ ਦੇ, ਸਤਿਗੁਰ ਨੂੰ ਕਰਨ ਬੇਨਤੀ ਪੰਡਤ ਕਸ਼ਮੀਰ ਦੇ, ਸਤਿਗੁਰ ਨੂੰ ਕਰਨ ਪੁਕਾਰਾ।
ਦੇਵੀ ਜਾ ਬੜੀ ਪਹਾੜੀ, ਦੇਵੀ ਜਾ ਬੜੀ ਪਹਾੜੀ, ਪ੍ਰਗਟ ਹੋ ਆਈ ਨਾ। ਕੀਤੇ ਸੀ ਹਮਨ ਬਥੇਰੇ, ਹੋਈ ਸਹਾਈ ਨਾ। ਝਾੜੇ ਫੁੱਲ ਚਰਨ ਕਮਲ ਤੇ ਹੋ ਪੌਰੇ ਮਹਾਵੀਰ ਦੇ, ਸਤਿਗੁਰ ਨੂੰ ਕਰਨ ਬੇਨਤੀ ਪੰਡਿਤ ਕਸ਼ਮੀਰ ਦੇ, ਸਤਿਗੁਰ ਨੂੰ ਕਰਨ ਪੁਕਾਰਾ।
ਓ ਜੰਮਿਆ ਕੋਈ ਪਰਸਰਾਮ ਨਾ ਚੱਕੇ ਕੁਹਾੜਾ ਜੀ, ਓ ਮੁਗਲਾਂ ਦੇ ਸੀਸ ਉਡਾ ਦੇ ਡੋਲ੍ਹੇ ਰਤ ਗਾੜ੍ਹਾ ਜੀ। ਓ ਪੂਜੇਗੀ ਚਰਨ ਜਹਾਨੀ ਨੂਰੀ ਤਸਵੀਰ ਦੇ, ਸਤਿਗੁਰ ਨੂੰ ਕਰਨ ਬੇਨਤੀ, ਪੰਡਿਤ ਕਸ਼ਮੀਰ ਦੇ ਸਤਿਗੁਰ ਨੂੰ ਕਰਨ ਪੁਕਾਰਾਂ।
ਓ ਹਿੰਦੂਆਂ ਦੀ ਕੁੱਲ ਜਨਾਨੀ ਕੀਤੀ ਮਜਬੂਰ ਜੀ, ਸਿਰ ਦਾ ਮੁੱਲ 80-90 ਪੈਂਦਾ ਹਜ਼ੂਰ ਜੀ। ਮੌਤ ਦੇ ਘਾਟ ਉਤਾਰੇ, ਹੈ ਮੌਤ ਦੇ ਘਾਟ ਉਤਾਰੇ, ਹੋ ਨਾਲ ਸ਼ਮਸ਼ੀਰ ਦੇ, ਸਤਿਗੁਰ ਨੂੰ ਕਰਨ ਬੇਨਤੀ, ਪੰਡਿਤ ਕਸ਼ਮੀਰ ਦੇ ਸਤਿਗੁਰ ਨੂੰ ਕਰਨ ਪੁਕਾਰਾਂ।
ਓ ਆਈ ਆਵਾਜ਼ ਕੁਦਰਤੀ, ਆਨੰਦਪੁਰ ਚੱਲ ਜਾਓ ਜੀ। ਆਈ ਆਵਾਜ਼ ਕੁਦਰਤੀ, ਆਨੰਦਪੁਰ ਚੱਲ ਜਾਓ ਜੀ। ਉੱਥੇ ਹੈ ਪੀਰ ਹਿੰਦ ਦਾ, ਦੁੱਖੜੇ ਸੁਣਾਓ ਜੀ। ਚਰਨਾਂ ਤੇ ਢਹਿ ਪਏ ਪੰਡਤ, ਓ ਪੀਰਾਂ ਦੇ ਪੀਰ ਦੇ, ਸਤਿਗੁਰ ਨੂੰ ਕਰਨ ਬੇਨਤੀ, ਪੰਡਿਤ ਕਸ਼ਮੀਰ ਦੇ ਸਤਿਗੁਰ ਨੂੰ ਕਰਨ ਪੁਕਾਰਾਂ।
ਓ ਆਇਆ ਹੈ ਦੁਨੀਆ ਉੱਤੇ ਦੁਨੀਆ ਦਾ ਕਾਦਰ ਤੂੰ, ਜੋਰਾ ਸਿੰਘ ਕਹੇ ਮੁਸਾਫਰ ਧਰਮ ਦੀ ਚਾਦਰ ਤੂੰ। ਫੜ ਲੈ ਤੂੰ ਚਰਨ ਚੱਠਿਆ, ਹੋ ਗਹਿਰ ਗੰਭੀਰ ਦੇ,
ਸਤਿਗੁਰ ਨੂੰ ਕਰਨ ਬੇਨਤੀ,
ਪੰਡਿਤ ਕਸ਼ਮੀਰ ਦੇ ਸਤਿਗੁਰ ਨੂੰ ਕਰਨ ਪੁਕਾਰਾਂ।